ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਕੀ ਹੋਇਆ?
ਉਹਨੇ ਕਿ ਮੜਾ ਜਿਹਾ ਬੁੱਧੀ ਕਰ ਲੈ।
ਆਬੂ ਨੂੰ ਆਬੂ ਨੂੰ ਮੈਂ ਬਾਅਦ ਚ ਦੇਖ ਲੂੰ। ਤੇ ਇੱਧਰ ਮਨਦੀਪ ਗੁੰਨ ਰਹੀ ਹੈ ਆਟਾ, ਮੈਂ ਬਾਲਣ ਜਾਣੀ ਬਾਹਰ ਅੱਗ। ਅੱਗ ਬੀਬੀ ਕਹਿੰਦੀ ਠਹਿਰ ਕੇ ਬਾਲ ਲਿਓ।
ਪੰਜ ਵਜੇ ਨੇ।
ਹਾਏ, ਪੰਜ ਵਜੇ ਨੇ ਨਾ, ਸਾਢੇ ਕੁ ਪੰਜ ਬਾਲ ਲਾਂਗੇ, ਜਦੇ ਸਾਗ ਨੂੰ ਤੜਕਾ ਲਾ ਲਾਂਗੇ। ਸਾਗ ਨੂੰ ਤੜਕਾ ਲਾਣੇ ਤੋਂ ਬਾਅਦ ਅਸੀਂ ਨਾਲ ਦੀ ਨਾਲ ਰੋਟੀ ਲੱਗ ਜਾਂਗੇ। ਅੱਜ ਨਾ ਸ- ਅਹ ਬਹੁਤ ਖੁਸ਼ੀ ਹੋਈ ਹੈ ਕਿਉਂਕਿ ਬਾਹਰ ਅੱਗ ਬਾਲੂੰਗੀ ਮੈਂ।
ਮਾਂ ਕੀ ਖੁਸ਼ੀ ਹੋ ਗਈ।
ਹੈ?
ਮਾਂ ਕੀ ਖੁਸ਼ੀ ਹੋ ਗਈ।
ਖੁਸ਼ੀ ਫਿਰ ਬਾਹਰ ਬਾਲਣ ਦੀ। ਮੈਂ ਤਾਂ ਕਿੱਦਣ ਦੀ ਵੇਟ ਕਰ ਰਹੀ ਹਾਂ, ਮੈਂ ਕਿੱਦਣ ਅੱਗ ਬਾਲੂੰਗੀ ਬਾਹਰ। ਹੋਰ ਮੈਨੂੰ ਕਿਉਂਕਿ ਮੈਨੂੰ ਬਾਹਰ ਰੋਟੀ ਬਣਾਉਣੀ ਵਧੀਆ ਲੱਗਦੀ ਆ, ਅੰਦਰ ਨਹੀਂ।
ਮੈਂ ਇੱਕ ਦਿਨ ਬਾਈ ਮੈਂ ਇੱਕ ਦਿਨ ਬਾਈ ਸੀ।
ਤਾਂ ਇੱਕ ਦਿਨ ਬਾਲੀ ਤੇ ਉਦੋਂ ਹੀ ਮੀਂਹ ਪੈ ਗਿਆ। ਸਵੇਰੇ ਬਾਲੀ, ਸ਼ਾਮ ਨੂੰ ਮੀਂਹ ਪੈ ਗਿਆ। ਮੈਂ ਸ਼ਾਮ ਨੂੰ ਬਾਲੀ ਹੈ ਨਾ, ਸ਼ਾਮ ਨੂੰ ਬਾਲੀ ਤੀ, ਰਾਤ ਨੂੰ ਮੀਂਹ ਆਇਆ ਤਾਂ, ਪਰ ਇੰਨਾ ਪਤਾ ਵੀ ਮੀਂਹ ਜਦੇ ਆ ਗਿਆ ਤਾਂ।
ਸ਼ਾਮ ਨੂੰ ਬਾਈ ਸੀ।
ਫਿਰ ਅੱਜ ਨਹੀਂ ਹੈਗਾ, ਅੱਜ ਮੌਸਮ ਇੰਨਾ ਵਧੀਆ, ਜਿਹੜਾ ਭਾਦੋਂ ਵਾਲਾ ਮੌਸਮ ਹੁੰਦਾ ਨਾ, ਅੱਜ ਧੁੱਪ ਉਹ ਚੜੀ ਹੋਈ ਆ ਭਾਦੋਂ ਵਾਲੀ।
ਅੱਜ
ਤਾਂ ਕਰਕੇ ਹੁਣ ਸਾਗ ਜਿਹੜਾ ਇੱਕ ਟਾਈਮ ਦਾ ਤਾਂ ਅਸੀਂ ਖਾ ਲਿਆ, ਦੂਜੇ ਟਾਈਮ ਦਾ ਬਚਿਆ ਵਾ, ਨਹੀਂ ਤਿੰਨ ਟਾਈਮ ਖਾ ਲੈਂਦੇ ਹਨਾ।
ਉਹ ਅੱਧੇ ਬੱਚਿਆਂ ਦਾ ਤਿੰਨ ਤੋਂ ਚਾਰ ਹੀ।
ਚਲ ਹਾਂ, ਚਲ ਕੋਈ ਗੱਲ ਨਹੀਂ, ਫੇਰ ਸਹੀ ਹਨਾ, ਫੇਰ ਸਹੀ। ਤੇ ਹੁਣ ਬਸ ਜਿਹੜਾ ਹੈਗਾ ਉਹਨੂੰ ਅਸੀਂ ਸਾਗ ਨੂੰ ਵਧੀਆ ਜਿਹਾ ਤੜਕਾ ਲਾ ਕੇ ਐਂ ਟਮਾਟਰ ਟਮੂਟਰ ਪਾ ਅ, ਲੈ ਕੇ ਆਏ ਆ, ਉਹ ਵੀ ਪਾ ਕੇ ਵਧੀਆ ਤੜਕਾ ਲਾ ਕੇ ਰਾਤ ਨੂੰ ਖਾਵਾਂਗੇ। ਸਬਜ਼ੀ ਸਾਡੀ ਸਵੇਰ ਦੀ ਬਚੀ ਨਹੀਂ ਤੇ ਪਹਿਲਾਂ ਐ ਤਾਂ ਵੀ ਸਵੇਰ ਦੀ ਸਬਜ਼ੀ ਬਚੂਗੀ ਤਾਂ ਉਹ ਵੀ ਵਿੱਚੇ ਖਾ ਲਾਂਗੇ। ਹੁਣ ਉਹ ਤਾਂ ਬਚੀ ਨਹੀਂ ਹੈਗੀ, ਇਸ ਕਰਕੇ ਆਪਾਂ ਕੱਲਾ ਸਾਗ ਨੂੰ ਹੀ ਤੜਕਾ ਲਾਵਾਂਗੇ ਥੋੜਾ ਥੋੜਾ, ਜਿੰਨਾ ਜਿੰਨਾ ਆਉਂਦਾ ਹੈ ਆਪਾਂ ਲੈ ਲਾਂਗੇ। ਅੱਗ ਬਾਲਾਂਗੇ ਅੱਜ, ਆਪਾਂ ਬਾਲਾਂਗੇ ਬਾਹਰਲੇ ਚ। ਆ ਆ ਮਾੜਾ ਜਿਹਾ ਆਹ ਤਰਵਾਈ। ਅੱਜ ਧੁੱਪ ਸੋਹਣੀ ਆ, ਬੱਦਲ ਨਹੀਂ ਹੈਗੇ ਹੈ। ਅੱਜ ਆ ਚੁੱਲ੍ਹੇ ਤੇ ਹੀ ਬਾਲਾਂਗੇ ਅੱਗ, ਨਾਲੇ ਸੁੱਕ ਜੂਗਾ। ਲੱਗਦਾ ਤਾਂ ਹੈ ਨਹੀਂ ਹੁਣ ਮੀਂਹ ਆਊਗਾ ਤੋਂ ਬਾਅਦ, ਬਾਕੀ ਪਤਾ ਨਹੀਂ, ਪਰ ਅੱਜ ਇਸੇ ਚੁੱਲ੍ਹੇ ਤੇ ਅੱਗ ਬਾਲਾਂਗੇ ਕਿਉਂਕਿ ਬਹੁਤ ਚਿਰ ਹੋ ਗਿਆ ਇਹਨੂੰ ਬਾਲੇ ਨੂੰ। ਕਾਲਾ ਪਿਆ ਏ, ਪੋਚਾ ਕੱਲ੍ਹ ਨੂੰ ਦਵਾਂਗੇ ਹੁਣ ਇੱਥੇ, ਕਿਉਂਕਿ ਸ਼ਾਮ ਹੋ ਗਈ। ਪਹਿਲਾਂ ਪਤਾ ਨਹੀਂ ਤਾਂ ਵੀ ਆਹ ਬਾਲਣਾ ਹੈ, ਹੁਣ ਕਾਲਾ ਪਿਆ। ਕੱਲ੍ਹ ਨੂੰ ਇਹਨੂੰ ਐਨ ਚੰਗੀ ਤਰ੍ਹਾਂ ਪੋਚਾ ਦੇ ਕੇ ਵਧੀਆ ਜਿਹਾ ਬਣਾ ਦਾਂਗੇ। ਇਹ ਤਾਂ ਹਰਾਮੀ ਹੈ, ਮੈਨੂੰ ਨਹੀਂ, ਹਾਂ ਇਹ ਮੈਨੂੰ ਨਹੀਂ ਪਤਾ ਇਹ ਉਰੇ ਬੈਠਾ।
ਉਹ ਸਾਰਾ ਰੱਖ ਕੇ ਲਿਬੜ ਰਿਹਾ ਬੈਠਾ।
ਮੈਨੂੰ ਨਹੀਂ ਪਤਾ ਚੁੱਲ੍ਹੇ ਪਰ ਬੈਠਾ ਹੈ। ਲੱਛਣ ਦੇਖ ਲਓ ਇਹਦੇ। ਮੁੰਡਿਆ, ਤੇਰੇ ਲੱਛਣ ਵਿਗੜਦੇ ਨਹੀਂ ਜਾ ਰਹੇ ਹੈ। ਆ ਦੇਖ ਲਓ ਸਾਡਾ ਪੜਵੀਜਣਾ ਜਾਂ ਕਿੱਥੇ ਬੈਠਾ, ਸਾਨੂੰ ਭਣਕ ਵੀ ਨਹੀਂ ਲੱਗੀ ਵੀ ਇਹ ਉਰੇ ਬੈਠਾ ਏ। ਲਾਲ ਦੇਖ ਲਾਲ, ਉਹ ਕਿੱਡੀ ਲਾਲ, ਇੰਨਾ ਕਣਤਾਂਦਾ ਇਹ, ਇੰਨਾ ਕਣਤਾ। ਉਹ ਲੈ ਲੈ ਦੇਖੀ, ਬੱਕਰੀ ਵਾਂਗੂ ਭੱਜਦਾ ਫਿਰੀ ਜਾਂਦਾ ਏ। ਹਾਂ, ਅਸੀਂ ਦੇਖ ਰਹੇ ਪਤਾ ਨਹੀਂ ਕਿੱਥੇ ਬੈ- ਅਹ ਕਿੱਥੇ ਲੰਘ ਗਿਆ ਆ, ਫੇਰ ਬਹਿ ਗਿਆ ਉਰੇ ਆ ਕੇ।
ਗੋਏ ਹੱਥ ਭਰ ਲੈ।
ਆ ਲੈ।
ਉਹ ਭੱਜ ਕੇ ਫੇਰ।
ਮਰਜੀ ਹੋ ਜੂ ਉਹਨੂੰ ਰਾਖ ਚੱਕ ਦੇ ਪਰਾਂ ਤਸਲੀ ਉੱਪਰ ਰੱਖ ਦੇ ਉਹ ਤਸਲੇ ਤੇ।
ਲਓ ਜੀ, ਅਸੀਂ ਹੁਣ ਬਾਲੀ ਬਾਲੀ ਚੁੱਲ੍ਹੇ 'ਤੇ ਅੱਗ, ਸਾਰੇ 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 ਆਪਦੇ ਆਪਦੇ ਕੰਮ ਲੱਗੇ ਹੋਏ ਨੇ। ਆਬੂ ਆਪਦਾ ਕੰਮ ਕਰ ਰਿਹਾ ਏ
ਰੱਖ ਪਾ ਰਿਹਾ ਚੱਕ ਚੱਕ ਕੇ।
ਹੈ।
ਰੱਖ ਚੱਕ ਰਿਹਾ।
ਹਾਂ, ਲੈਫਟ ਸਾਈਡ, ਲੈਫਟ ਸਾਈਡ ਪਰ ਦਿਖਾਉਣੇ ਨਹੀਂ ਹੈ ਨਾ।
ਹੈ। ਹਾਂ।
ਡੱਬੀ ਕਿੱਥੇ ਸੀ ਵਾਲੀ?
ਤਵੀ ਪਿੱਛੇ ਦੇਖੋ।
ਆਏ ਹਾਏ, ਬੁੰਦੀ
ਪੰਜਾਹ ਰੁਪਏ ਖਰਾਬ।
ਕੀੜੀਆਂ ਸਲਾਬ ਕੀਤੀ। ਹਾਂ, ਫਿਰ ਕਾਹਤੋਂ ਗੇਰੀ ਹੈ?
ਸਾਫ ਤੀ। ਸਮੈਲ ਆਉਂਦੀ ਤੀ।
ਅੱਛਾ, ਸਮੈਲ ਆ ਰਹੀ ਸੀ। ਇਹ ਬੰਦ ਪੈਕਟ ਚੋਂ ਵੀ ਸਮੈਲ ਆ ਗਈ।
ਡੇਟ ਵੀ ਹੈਗੀ ਨਾਲੇ ਹਲੇ ਅਗਲੇ ਮਹੀਨੇ ਤੱਕ ਦੀ। ਆਹ ਤੀ ਲੱਭੀ ਲੋ।
ਕੀੜੀਆਂ ਚੜ ਗਈਆਂ ਤਾਂ ਛੱਡ ਦੇ ਥੱਲੇ, ਛੱਡ ਦੇ, ਪਾਗਲ ਹੋ ਜਾਣਾ ਤੂੰ ਤਾਂ।
ਉਹ ਪਾ ਜਾਣਗੀਆਂ ਕੀੜੀਆਂ ਤੈਨੂੰ।
ਆਬੂ ਅੱਡ ਤੋਂ ਕੀ ਕਰ ਲੈਂਦਾ ਇਹ? ਆ ਜਾ।
ਆ ਜਾ ਤੂੰ ਵੀ।
ਇਹ ਨਹੀਂ ਆਂਦਾ, ਛੱਤੀ ਵਾਰ ਤਾਂ ਮੈਂ ਠਾਲ ਲਿਆ ਇਹ, ਹੁਣ ਆਇਆ ਇਹ, ਦੇਖੀ ਆ ਗਿਆ।
ਆ ਗਿਆ।
ਚੁੱਲ੍ਹੇ ਨੂੰ ਨਾ ਮੈਂ ਥੋੜਾ ਜਿਹਾ ਪੋਚਾ ਦੇ ਆਏ ਕਿਉਂਕਿ ਕਾਲਾ ਲੱਗ ਰਿਹਾ ਤਾਂ ਪਹਿਲਾਂ ਵੀਡੀਓ 'ਚ ਦਿਖਾਇਆ ਤਾਂ ਵੀ ਕੱਲ ਨੂੰ ਦਵਾਂਗੇ, ਪਰ ਦਵਾਂਗੇ ਵੀ ਕੱਲ ਨੂੰ, ਕੱਲ ਨੂੰ ਸਮਾਰ ਕੇ ਦਵਾਂਗੇ। ਹੁਣ ਮੀਂਹ ਨਹੀਂ ਦੱਸਿਆ ਹੋਇਆ।
ਮੀਂਹ ਦਾ ਕੋਈ ਪਤਾ ਨਹੀਂ ਕਦਾ ਜੀ।
ਲੈ ਤੁਸੀਂ ਪਰਾਂ ਹੋ ਜਾਓ, ਤੁਸੀਂ ਪਰਾਂ ਹੋ ਜਾਓ।
ਆਪਣੇ ਗੁਰਦੁਆਰੇ ਵਾਲੇ ਮੈਂਬਰ ਇਹ ਹਮੇਸ਼ਾ ਬਸ ਹੁਣ ਬਾਹਰਲਾ ਚੁੱਲ੍ਹਾ ਬਾਲੇ ਕਰਨਾ। ਹੁਣ ਆਬੂ ਮੇਰੀ ਮਦਦ ਕਰੇ ਕਰੂਗਾ ਕਿਉਂਕਿ ਇਹ ਹਮੇਸ਼ਾ ਮੇਰੀ ਮਦਦ ਕਰੇ।
ਅੰਦਰਲੇ ਤੇ ਜਗ੍ਹਾ ਘੱਟ ਆ ਨਾ, ਉੱਥੇ ਫਿਰ ਬੜੇ ਨੀ ਜਾਂਦੇ ਤੋਂ।
ਹੋਰ ਅੰਦਰਲਾ ਛੋਟਾ ਹੈ, ਬਾਹਰਲਾ ਜ਼ਿਆਦਾ ਵੱਡਾ ਕਰਤਾ। ਪਹਿਲਾਂ ਠੀਕ ਤਾ, ਪਹਿਲਾਂ ਠੀਕ ਤਾ ਨਾ,
ਇਹ ਚ ਸਲਿਆਬ ਉਹ ਹੋਊਗੀ। ਪਹਿਲਾਂ ਠੀਕ ਤਾਂ, ਹੁਣ ਜ਼ਿਆਦਾ ਚੌੜਾ ਹੋ ਗਿਆ।
ਹੁਣ ਜ਼ਿਆਦਾ ਖੁੱਲਾ ਜਿਹਾ ਹੋ ਗਿਆ। ਚੱਲ ਕੋਈ ਨਹੀਂ, ਜਿਹਾ ਜਿਹਾ ਮਰਜ਼ੀ, ਪਰ ਮਸਾਂ ਬਲਿਆ ਬਾਹਰ ਵਾਲਾ ਚੁੱਲ੍ਹਾ। ਤੇ ਸਾਗ ਨੂੰ ਲਾਊਗੀ ਬੀਬੀ ਅੱਜ ਤੜਕਾ, ਸਪੈਸ਼ਲ ਸਪੈਸ਼ਲ ਤੜਕਾ ਲਾਊਗੀ, ਸਪੈਸ਼ਲ ਜਿਹੜਾ ਪਿਛਲੇ ਸਾਲ ਲਾਇਆ ਤਾ ਜਦ ਜਦ ਮਾਸੀ ਨੇ ਸਾਗ ਦਿਆ ਤਾਂ ਅਗਸਤ ਮਹੀਨੇ ਚ ਪਹਿਲਾ ਸਾਗ ਆਪਾਂ ਨੂੰ ਹਨਾ ਡੋਲੂ ਚ, ਅਗਸਤ ਚ
ਬੀਬੀ ਤੜਕਾ ਲਾ ਲਓ। ਕੜਿੱਲ ਕੱਢ ਦੂਗੀ। ਅਗਸਤ ਦੇ ਤੱਕ। ਯਾਦ ਨਹੀਂ ਮੈਨੂੰ ਪਰ ਕਰ ਦਿੱਤਾ ਤਾਂ।
ਅਗਸਤ ਚ ਦਿਆ ਤਾਂ। ਮੈਂ ਵੀਡੀਓ ਚ ਉਹ ਤਰੀਕ ਆਈ ਵੀ ਹੁੰਦੀ ਹੈ ਨਾ ਜਿਹੜੀ ਆਪਾਂ ਪਾਉਂਦੇ ਆ, ਉਹ ਤਾਂ ਯਾਦ ਹੈ ਮੈਨੂੰ।
ਹਾਂ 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 ਸਾਲ ਹੋ ਗਿਆ ਫਿਰ।
ਹਾਂ, ਸਾਲ ਹੋ ਗਿਆ ਉਹ। ਲਓ ਜੀ, ਅੱਗ ਆਪਾਂ ਬਾਲਤੀ। ਹੁਣ ਮੈਂ ਲਿਆਨੀ ਆ ਚੱਕ ਕੇ ਉਹ ਤੜਕ ਛੋਟੀ ਉਹ ਕੜਾਹੀ ਹਨਾ, ਘੀ ਦਾ ਹੀ ਲਾਣਾ ਤੜਕਾ ਤਾਂ ਮੈਂ ਘੀ ਚੱਕ ਲਿਆਈ।
ਹਾਂ, ਛੋਟੀ ਤੇ ਆ ਤਾਂ। ਹਾਂ, ਕੀ ਲਈ ਦੇ।
ਤੇ ਆਹ ਜਿਹੜਾ ਆਪਣਾ ਸਪੈਸ਼ਲ ਸਮਾਨ ਹੈ, ਆ ਦੇਖਿਆ ਏ, ਹਰੀ ਮਿਰਚ ਵੀ ਥੋੜੀ ਜੀ ਆ, ਲਾਲ ਮਿਰਚ ਅੱਜ ਮਿਲੀ ਆ ਮੈਨੂੰ ਸੁੱਕੀ, ਸੁੱਕਣੀਆਂ ਪਾਈ ਵੀ ਮੂਰੇ ਟਕ ਟਕ ਹੀ ਲਾਈ ਆ।
ਨਾਲ ਤੇਲ ਦਲਾਉਂਦੇ ਹੁੰਦੇ ਨੂੰ। ਆ ਕੇ ਤੂੰ ਚੱਕ ਲੈ। ਬਸ ਬੀਬੀ ਹੁਣ ਖਤਮ ਸਾਰੀਆਂ ਮਿਰਚਾਂ, ਸਿਆਲ ਆ ਗਿਆ।
ਅਦਰਕ ਅਦਰਕ, ਲਸਣ, ਟਮਾਟਰ।
ਪਿਆਜ਼ ਤਾਂ ਪਾਇਆ ਨਹੀਂ।
ਉਹ ਹਾਂ ਸੱਚ, ਪਿਆਜ਼ ਰਹਿ ਗਿਆ ਨਾ।
ਹਾਂ, ਸਾਰੀ ਤਾਂ ਤਿਆਰੀ ਕਰ ਲਈ, ਪਿਆਜ਼ ਪਾਇਆ।
ਚਲ ਛੱਡ ਪਰਾਂ ਪਿਆਜ਼ ਨੂੰ ਕਿਹੜਾ।
ਨਾ ਨਾ,
ਮੈਡਮ ਜੀ ਨੇ ਇੱਕ ਚੀਜ਼ ਹੋਰ ਵਧਾਤੀ।
ਪਿਆਜ਼ ਛੋਟਾ ਜਿਹਾ ਤਾਂ ਪਿਆਜ਼ ਲਿਆ।
ਪਿਛਲੇ ਸਾਲ ਬੀਬੀ ਨੇ ਮੈਨੂੰ ਕਿਹਾ ਤਾਂ, ਕਹਿੰਦੀ ਮੈਂ ਤਾਂ ਲਸਣ ਦਾ ਵੀ ਖਾ ਲੈਣੀ ਜਿਹੜਾ ਮਰਜ਼ੀ, ਕਹਿੰਦੀ ਬਸ ਹਰਜਿੰਦਰ ਨੂੰ ਮੈਂ ਤਾਂ ਪਤਾ ਵੀ ਗੱਠੇ ਵਾਲਾ ਖਾਂਦਾ
ਆ ਕੁੰਡਾ ਬੀਬੀ ਤੈਨੇ ਪੁੱਠੇ ਨੀ
ਇੱਧਰ ਲਾਟ
ਆ। ਕਹਿੰਦੀ ਮੈਂ ਤਾਂ ਤੂੜੀ ਉੱਡ ਰਹੀ ਹੈ ਨਾ,
ਧਰਤੇ।
ਇੱਧਰ ਲਾਟ ਨਿਕਲ ਚੁੱਲ੍ਹਾ ਖੁੱਲਾ।
ਕੁੰਡੇ ਇੱਧਰ ਤਾਂ ਗਰਮ ਹੋ ਜੂ ਕੁੰਡਾ।
ਬੀਬੀ ਬੀਬੀ ਕੁੰਡੇ ਤੇ ਉਲਟੇ ਨਹੀਂ ਧਰੇ, ਜਦ ਚੱਕਣਾ ਹੈ ਨਾ ਬਾਅਦ ਚ।
ਹੋਰ ਸੇਕ ਲੱਗੂਗਾ। ਆ ਉਰੇ ਲਿਆਇਆ, ਹੁਣ ਤੁਹਾਡੇ ਤੇ ਪਾਊਗਾ ਰੱਖ।
ਓਏ ਜੇ ਤੁਹਾਡੇ ਤੇ ਨਾ ਕਹਿ, ਇਹਨੇ ਮੇਰੇ ਪਰੇ ਪਾ ਦੇਣੀ।
ਤਾਂ ਹੀ ਤਾਂ ਕਿਹਾ ਤਾਂ ਜਾਣ ਕੇ।
ਇਹਦਾ ਚਾਮ ਲਿਆ ਹੋਇਆ। ਇੱਕ ਸਪੈਸ਼ਲ ਤੜਕੇ 'ਚ ਸਾਡੀ ਹੋਰ ਚੀਜ਼ ਵੱਧ ਗਈ ਜੀ, ਪਿਆਜ਼।
ਫਿਰ
ਆਹ ਤੜਕਾ ਸਪੈਸ਼ਲ ਹੁਣ ਲੱਗ ਰਿਹਾ ਏ, ਫੇਰ ਨਹੀਂ ਲੱਗਣਾ। ਆ ਲੈ ਲੈ ਪਤਾ ਤੈਂ ਕਿਹਾ ਕਿਹਾ ਗਿਆ ਤਾਂ ਤੁਹਾਡੇ ਤੇ ਲਾਊਗਾ, ਆਪਦੀ ਮੰਮੀ ਤੇ ਹੀ ਲਾਤਾ।
ਉੱਥੇ ਜਾ, ਉੱਥੇ ਪਾ, ਉਧਰ ਲੈ ਕੇ ਜਾ ਉਧਰ।
ਲੈ
ਅਬੂ ਓਏ, ਉੱਥੇ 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 ਉੱਥੇ।
ਖੜ ਜਾ ਬੀਬੀ, ਦੋ ਮਿੰਟ।
ਆ ਕਰੀ
ਬੀਬੀ ਨੋ ਰੁਕੀ, ਓਏ ਹਟ ਜਾ ਬੀਬੀ।
ਹੁਣ ਬੀਬੀ ਲਾਉਣ ਲੱਗੀ ਹੈ ਜੀ ਤੜਕਾ, ਕਿਉਂਕਿ ਇੱਕ ਮਨਦੀਪ ਵੀਡੀਓ ਬਣਾ ਰਹੀ ਹੈ ਬੀਬੀ ਦੀ ਦੂਜੀ ਤਰ੍ਹਾਂ ਤੇ ਮੈਂ ਵਲੌਗ ਬਣਾ ਰਹੀ ਹੈ ਤੇ ਮੈਂ ਸ਼ਾਰਟ ਬਣਾ ਰਹੀ ਸੀਗੀ। ਸਾਡੇ ਕੋਲ ਦੋ ਫੋਨ, ਜਿਵੇਂ ਇੱਕ ਮੇਰਾ ਪੁਰਾਣਾ ਫੋਨ ਹੈ ਨਾ, ਉਹਦੇ ਨਾਲ ਸਰ ਜਾਂਦਾ ਏ, ਜਿਹੜਾ ਦੂਜਾ ਫੋਨ ਆ ਉਹ ਦੂਜੇ ਨਾਲ, ਕਿਉਂਕਿ ਉਹ ਤਾਂ ਮੇਰਾ ਫੋਨ ਜਿਹੜਾ ਏ ਉਹ ਠੀਕ ਨਹੀਂ ਹੈਗਾ, ਪਰ ਦੋ ਫੋਨ ਨਾਲ ਮਤਲਬ ਦੋਨੇ ਚੀ ਦੋਨੇ ਕੰਮ ਹੋ ਜਾਂਦੇ ਨੇ ਸਾਡੇ। ਤੇ ਹੁਣ ਬੀਬੀ ਇੱਧਰ ਤੜਕਾ ਲਾ ਰਹੀ ਹੈ, ਦੇਖੋ।
ਜ਼ਿਆਦੇ ਵੱਧ ਗਈ ਹੁਣ, ਗੋਹੇ ਦਾ ਭਰਤਾ ਚੁੱਲ੍ਹਾ।
ਅੱਧਾ ਅੱਧਾ ਚੁੱਲ੍ਹਾ ਖਾਲੀ ਹੈ।
ਹੁਣ ਮੈਂ ਉਹ ਕਰਿਆ ਨਾ, ਫਿਰ ਗੋਹਾ ਬਾਹਰ ਨੂੰ ਕੱਢ ਕੇ ਅੱਗ ਬਾਲੀ ਆ, ਪਹਿਲਾਂ ਧੂੰਆਂ ਧੂੰਆਂ ਹੋਇਆ ਪਿਆ ਤਾਂ। ਚੱਲ ਬੀਬੀ ਹੁਣ ਪਿਆਜ਼ ਪਾ ਦੇ,
ਮਿਰਚਾਂ ਪਾ ਦੋ
ਹਰੀ ਮਿਰਚ ਬਾਅਦ ਚ, ਲਾਲ ਵੀ ਥੋੜਾ, ਹਾਂ ਮਾੜਾ ਜਿਹਾ ਉਹ ਭੁੰਨਣਾ ਫਿਰ ਲਾਲ ਨਾ ਛੇਤੀ ਲਾਲ ਹੋ ਜਾਂਦੀ ਹੈ ਕਾਲੀ।
ਲਾਲ। ਉਹ ਉਹ
ਉਹਦੀ ਬਿੱਲ ਉੱਥੇ ਨਾ ਗਿਰਜੀ ਵੀ ਕਿੱਥੇ ਗਿਰ ਇੱਧਰ ਹੱਥ ਜਲਦਾ ਹੀ ਤਵੀ ਵਾਲਾ ਚੁੱਲ੍ਹਾ।
ਹੋਰ
ਪਿਆਜ਼ ਥੋੜੇ ਜਿਹੇ ਹੋਰ ਭੁੰਨ ਲੈਣੇ ਆ ਦੇ, ਮਿਰਚਾਂ ਕਾਲੀਆਂ ਹੋ ਜਾਂਦੀਆਂ ਨੇ ਛੇਤੀ ਉਹ।
ਨਾ, ਮੈਨੂੰ ਤਾਂ ਪਤਾ ਨਹੀਂ।
ਤੈਨੂੰ ਕਾਹਦਾ ਪਤਾ ਹੈ, ਜਦ ਆਪ ਤੜਕਾ ਲਾਏਂਗੀ ਫਿਰ ਪਤਾ ਲੱਗੂ ਤੈਨੂੰ।
ਹਾਂ, ਬੇਚਾਰੀ ਬੀਬੀ ਬਿਠਾ ਤੀ ਚੁੱਲ੍ਹੇ ਮੂਹਰੇ।
ਹਾਂ, ਤੇਰੀਆਂ ਪਿਛਲੇ ਸਾਲ ਵਾਲੀਆਂ
ਲੈ ਮਿਰਚਾਂ ਪਾ ਰਹੀ ਹਾਂ
ਪਾਓ ਮਿਰਚਾਂ।
ਖੋਲ ਪਾ ਦੇ ਬੀਬੀ, ਪਾ ਦੇ, ਪਾ ਦੇ ਬੀਬੀ।
ਮਿਰਚ।
ਮਿਰਚਾਂ ਵਾਲੀ ਖੋਲ ਲਓ ਮੇਰੀਆਂ ਪਿਛਲੇ ਸਾਲ ਵਾਲੀ। ਬੀਬੀ ਮੇਰੀ ਕਿਤੇ ਵੀ ਨਹੀਂ, ਤੁਹਾਡੇ ਵਲੋਗਾਂ 'ਚ ਜ਼ਿਆਦੇ ਆ।
ਹਾਂ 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 ਹਾਂ, ਮੈਗੀਆਂ ਬਣਾ, ਕਦੇ ਕੁਛ ਬਣਵਾ।
ਹਾਂ, ਇੱਕ ਵਾਰ ਮੈਗੀ ਬਣਾ ਕੇ ਬਣਾ ਲਈ ਬੀਬੀ ਤੋਂ।
ਹਾਂ, ਮੈਗੀਆਂ ਬਣਵਾ, ਕਦੇ ਕੁਛ।
ਇੱਕ ਵਾਰ ਮੈਗੀ ਪਤਾ ਨਹੀਂ ਕੀ ਬਣਾ ਲਈ।
ਮੈਂ ਇੱਕ ਵਾਰ ਬੀਬੀ ਜਦ ਮੇਰੀ ਵੀਡੀਓਜ਼ ਵਾਇਰਲ ਹੋਣ ਲੱਗ ਗਈ ਤੀ ਨਾ ਬੀਬੀ ਵਾਲੀਆਂ, ਫਿਰ ਉਹ ਤੇ ਬਾਅਦ ਆਪ ਵੀ ਤੂੰ ਚੁੱਲ੍ਹੇ ਤੇ ਲੱਗ ਰਹੀ।
ਲੈ ਫੜ ਤੂੰ, ਅਸੀਂ ਟਮਾਟਰ ਪਾ ਰਹੀ ਹਾਂ ਮੈਂ।
ਹਾਂ, ਟਮਾਟਰ ਪਾਓ ਪਹਿਲਾਂ ਇੱਧਰ। ਉਹ ਮਸਾਲਾ ਜਲਤਾ।
ਕੁੜੀ ਤੂੰ ਕੰਮ ਨਾ ਖਰਾਬ ਕਰਿਆ ਕਰ।
ਥੋੜਾ ਨੂਣ ਪਊਗਾ ਸਾਗ 'ਚ।
ਨਹੀਂ ਪਾਣਾ ਨੂਣ ਹੋਰ
ਨਾ ਨੂਣ ਤਾਂ ਜ਼ਿਆਦੇ ਤਾ ਨਾ,
ਨਾਲੇ ਪਾਇਆ ਤਾਂ ਕੱਲ ਤੁਹਾਨੂੰ।
ਉਹ ਤਾਂ ਜ਼ਿਆਦਾ ਘੱਟ ਤਾਂ ਪਹਿਲਾਂ ਫੇਰ ਪਾਇਆ ਤਾ, ਜ਼ਿਆਦਾ ਹੋ ਜਾਊਗਾ ਫਿਰ।
ਫਿਰ ਵੱਧ ਵਧੀਆ ਹੋ ਗਿਆ ਫਿਰ।
ਮੈਂ ਉਹ ਨਵਾਵਾਂ।
ਲਓ ਜੀ, ਉਹ ਗਈ ਜੀ ਦਰਾਣੀ। ਹੈਂ ਲਓ ਜੀ, ਆਪਣਾ ਤੜਕਾ, ਸਾਗ ਨੂੰ ਸਪੈਸ਼ਲ ਤੜਕਾ ਲੱਗ ਚੁੱਕਿਆ। ਆਹ ਦੇਖੋ, ਸਾਰਾ ਲਿਬੜਿਆ ਪਿਆ ਏ
ਰਾਖ
ਹੈ, ਹੋਰ ਸਾਰਾ ਲਿਬੜ
ਰਾਖ ਕਿਵੇਂ?
ਸਾਗ ਨੂੰ ਤੜਕਾ ਲੱਗ ਗਿਆ, ਹੁਣ ਅਸੀਂ ਰੋਟੀ ਲਾ ਲੈਂਦੇ ਹਾਂ ਇੱਥੇ, ਕਿਉਂਕਿ ਸਾਢੇ ਛੇ ਨਾ ਸੌਰੀ ਛੇ ਵਜੇ ਦਾ, ਪੌਣੇ ਛੇ ਦਾ ਟਾਈਮ ਤਾਂ ਹੋ ਚੁੱਕਿਆ।
ਗਿਆ।
ਫਿਰ ਐਵੇਂ ਆ, ਫਿਰ ਅਸੀਂ ਗੁਰਦੁਆਰਾ ਸਾਹਿਬ ਜਾਣਾ ਨਾ, ਟਾਈਮ ਸਿਰ ਚੱਲ ਜਾਵਾਂਗੇ। ਅੱਜ ਗੇਲੋ ਭੂਆ ਵੀ ਆ ਗਈ, ਸਾਡੀ ਟੀਮ ਹੋਰ ਵੱਧ ਗਈ ਹਨਾ, ਕਿਉਂਕਿ ਪਿੰਡ ਦਾ ਸਾਡੇ ਦਾ ਮੇਲਾ ਆ ਰਿਹਾ ਤੇ ਪਿੰਡ ਦੀਆਂ ਕੁੜੀਆਂ ਆਉਣ ਲੱਗ ਗਈਆਂ ਪਹਿਲਾਂ ਮੇਲਾ ਦੇਖਣ। ਲਓ ਜੀ, ਤੜਕਾ ਆਪਾਂ ਲਾਤਾ, ਹੁਣ ਬੀਬੀ ਨੇ ਸਾਗ ਢੱਕ ਕੇ ਰੱਖ ਦੇਣਾ ਏ। ਫਿਰ ਇਹ ਤੋਂ ਬਾਅਦ ਹੁਣ ਆਪਾਂ ਰੋਟੀ ਲਾ ਲਈਏ। ਮੈਂ ਬੁਲਾ ਕੇ ਲੈ ਕੇ ਆਨੀ ਹੈ ਮਨਦੀਪ ਨੂੰ, ਰੋਟੀ ਲਾ ਲਈਏ। ਇੱਥੋਂ ਨਾ ਮੇਰੇ ਅੱਗ, ਇੱਥੇ ਤਾਂ ਮੇਰੇ ਤੇ ਅੱਗ ਬਲ ਜਾਂਦੀ ਹੈ, ਪਰ ਜਿਹੜਾ ਅੰਦਰਲਾ ਚੁੱਲ੍ਹਾ ਹੈ ਨਾ, ਉਹ ਤੇ ਮੇਰੇ ਤੇ ਅੱਗ ਨਹੀਂ
ਮੰਮਾ
ਆ ਤਾਂ ਹਾਂ, ਅਗਲੀ ਵਾਰ ਪਕੂਗਾ,
ਬਲਦੀ।
ਉਹ ਅਗਲੇ, ਮੈਂ ਕਹਿੰਦੀ ਸੀ ਅਗਲੇ ਸਾਲ, ਅਗਲੇ ਮਹੀਨੇ ਪੱਕੂ ਨਾ, ਸੌਰੀ, ਅਗਲੇ ਹਫਤੇ, ਅਗਲੇ ਸੋਮਵਾਰ ਪੱਕੂਗਾ।
ਅਗਲੇ ਸੋਮਵਾਰ।
ਇੱਧਰ ਦੇਖੋ ਬਈ, ਧੂੰਆਂ ਛੱਡ ਰਿਹਾ। ਮੈਂ ਤਾਂ ਕਰਕੇ ਨਹੀਂ ਫਿਰ ਅੱਗ ਬਾਲੀ ਹੈਗੀ। ਕੋਈ ਨਹੀਂ, ਤੂੰ ਕੱਢ ਪੇੜੇ, ਤਾਂ ਹੀ ਨਹੀਂ ਮੈਂ ਬਾਲੀ ਤਾਂ
ਇੱਕ ਇੱਕ ਤਾਂ ਰੋਟੀ ਪਾਣੀ ਆ, ਮੈਂ ਕਦੋਂ ਤੋਂ ਪੜਨਾ ਪੜੇ।
ਇੱਕੋ ਲਖਤ ਭਖ ਜਾਣੀ ਆ।
ਲੈ ਤਾਂ ਵੀ ਬਹੁਤ ਟਾਈਮ ਚ ਪਕੂਗੀ। ਅੱਗ ਬਾਲੋ ਪਹਿਲਾਂ, ਕੈਮਰਾ ਛੱਡ ਕੇ ਅੱਗ ਬਾਲੋ।
ਬਾਲ ਲਾ ਫਿਰ, ਲੈ ਫਿਰ ਤੂੰ ਕੈਮਰਾ ਫੜ ਲਾ।
ਇੱਕ ਤਾਂ ਪਾਪ
ਆਬੂ
ਅਬੂ ਨਹਾ ਰਿਹਾ ਅੰਦਰ। ਮੈਂ ਪੂਰੀ ਕਰਤੀ ਤੁਹਾਡੀ ਗੱਲ।
ਅੱਜ ਪਹਿਲਾਂ ਨਾ ਦੇਖੋ, ਮੈਂ ਬਸ ਸਵੇਰ ਦਾ ਨਾ ਮੈਂ ਵਲੌਗ ਬਣਾਇਆ ਤਾਂ ਬਿਲਕੁਲ ਸਟਾਰਟ ਵੀ ਨਹੀਂ ਕੀਤਾ, ਜਦ ਤੈਂ ਮੈਨੂੰ ਹਿੰਮਤ ਦਈ ਵੀ ਤੁਸੀਂ ਤਾਂ ਬਣਾ ਲੈਂਦੇ, ਫਿਰ ਮੇਰੇ 'ਚ ਜਦੇ ਹੌਸਲਾ ਜਾਗ ਗਿਆ, ਮੈਂ ਕਿਹਾ ਚੱਲ ਫਿਰ ਸਟਾਰਟ ਕਰਦੇ ਆ।
ਮੈਂ ਨਹੀਂ ਬਣਾਇਆ ਅੱਜ। ਆਹ ਹੌਸਲਾ ਜਾ ਕੇ।
ਫੇਰ ਕੀ ਹੋ ਗਿਆ ਦੱਸੋ? ਨਾਲੇ ਆਪੇ ਹਿੰਮਤ ਦਈ ਜਾਂਦੇ ਨੇ, ਆਪੇ ਹਿੰਮਤ ਤੋੜੀ ਜਾਂਦੇ ਨੇ, ਦੱਸੋ।
ਐ ਐ ਤੁਸੀਂ ਵੀ ਤਾਂ ਕੱਲ ਮੈਨੂੰ ਕਹਿ ਰਹੇ ਤੇ ਵੀ ਮੈਂ ਨਹੀਂ ਬਣਾਉਂਦੀ, ਤੂੰ ਤਾਂ ਬਣਾ ਲਈ।
ਕੀ ਤੂੰ ਤਾਂ ਬਣਾ ਲਈ, ਫਿਰ ਤੂੰ ਵੀ ਨਹੀਂ ਬਣਾਇਆ ਹੈਗਾ, ਫਿਰ ਤੂੰ ਮੈਨੂੰ ਹੌਸਲਾ ਦਿੱਤਾ ਵੀ ਤੂੰ ਅੱਜ ਤੁਸੀਂ ਤਾਂ ਬਣਾ ਲਓ।
ਹਾਂ,
ਫਿਰ ਮੈਂ ਮੈਂ ਕਿਹਾ ਚੱਲ ਸ਼ਾਮ ਤੋਂ ਹੀ ਸਹੀ ਹਨਾ, ਸ਼ਾਮ ਦਾ ਹੀ ਕੰਮ ਕਰ ਦਿਖਾ ਦਿੰਦੇ ਆ, ਜੋ ਕਰ ਰਹੇ ਆ ਸਾਰੇ ਆਪਾਂ ਉਹੀ ਦਿਖਾ ਦਿੰਦੇ ਆ ਹਨਾ।
ਨਿਬੜ ਜੂਗਾ
ਹਾਂ, ਸਾਰੇ ਮੇ ਸਾਰੇ ਪਲੀਜ਼ ਮੇਰੇ ਇੰਸਟਾਗ੍ਰਾਮ I D ਨੂੰ ਜ਼ਰੂਰ ਫੋਲੋ ਕਰੋ ਜੀ, ਗਗਨ ਬੋਪਾਰਾਏ।
ਬਲੌਗ ਤਾਂ।
ਮੈਂ ਘੱਟੋ ਘੱਟ ਬਹੁਤ ਵਾਰ ਰਿਕੁਐਸਟ ਕਰ ਚੁੱਕੀ ਹਾਂ, ਪਲੀਜ਼ ਪਲੀਜ਼ ਜਲਦੀ ਜਲਦੀ, ਕਿਉਂਕਿ ਐ ਨਹੀਂ ਪਤਾ ਵੀ ਮੈਂ ਹੌਲੀ ਹੌਲੀ ਫਿਰ ਇੰਸਟਾਗ੍ਰਾਮ ਤੇ ਹੀ ਸਟਾਰਟ ਕਰਦਾ ਸਾਰੇ ਉਹ ਪਾਣੇ, YouTube ਤੇ ਘਟਾਈ ਦੇਵਾਂ। ਉਂਗਲੀਆਂ ਦੇਖੋ ਕਿਵੇਂ ਵੱਜ ਰਹੀਆਂ ਨੇ। ਜਿਹੜੇ ਬੋਪਾਰਾਏ ਵੀ ਉਹ ਤੇ ਆ ਰਹੇ ਨੇ ਨਾ, ਉਹ ਨਹੀਂ ਸੌਰੀ, ਉਹ ਤੇ ਅਵਰਾਜ ਅਵਰਾਜ ਸਿੰਘ ਦੀ I D ਤੇ ਆ ਜਾ ਰਹੇ ਨੇ ਨਾ ਇੰਸਟਾਗ੍ਰਾਮ ਤੇ, ਅਵਰਾਜ ਬੋਪਾਰਾਏ ਤੇ, ਉਹ ਵੀ ਜਲਦੀ ਜਲਦੀ ਗਗਨ ਬੋਪਾਰਾਏ ਵਾਲੇ ਤੇ ਆ ਜਿਓ, ਕਿਉਂਕਿ ਰਿਕੁਐਸਟ ਇੱਧਰੇ ਕਨਫਰਮ ਹੋਊਗੀ, ਅਸੈਪਟ ਹੋਊਗੀ, ਉੱਧਰ ਨਹੀਂ ਹੁੰਦੀ, ਉਹ ਪ੍ਰਾਈਵੇਟ ਆ।
ਬੋਪਾਰਾਏ ਵੀਡੀਓਜ਼ ਕਹਿਣ ਲੱਗੇ ਤੇ ਅਵਰਾਜ ਬੋਪਾ ਰਾਏ ਆ।
ਸਾਡੀਆਂ ਜੋ ਵੀ ਉਹ ਹੋਣਗੀਆਂ ਇਸੇ ਤੇ ਆਇਆ ਕਰੂੰਗੇ। ਇੱਕ ਸਾਡਾ ਅਕਾਊਂਟ ਪ੍ਰਾਈਵੇਟ ਰਹੂਗਾ, ਇੱਕ ਪਬਲਿਕ ਰਹੂਗਾ।
ਹਾਂ,
ਪਲੀਜ਼ ਰਿਕੁਐਸਟ ਰੁਕਿਆ ਯੂਵੀ ਮੰਗੂ ਰਿਕੁਐਸਟ।
ਦਿਆ ਕਰਦੀ ਹੁੰਦੀ ਆ ਦਿਆ।
ਤੇ ਗਗਨ ਨਾ BOPARAI PRODUCTION ਨੂੰ ਵੀ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ।
ਜੇਠਾ ਲਾਲ ਚ ਦਿਆ।
ਤੇਰਾਂ ਹਜ਼ਾਰ ਤੋਂ ਹੁਣ ਜਲਦੀ ਜਲਦੀ ਚੌਦਾਂ ਹਜ਼ਾਰ ਵੀ ਕਰ ਦਿਓ ਪਲੀਜ਼।
ਆਹ ਲੋਕ ਕਹਿਣਗੇ ਰੱਜਦੇ ਨੀ ਤੁਸੀਂ ਤਾਂ।
ਰੱਜ ਦਾ ਕੌਣ ਹੁੰਦਾ ਹੈ? ਜਿੰਨੀ ਜਿੰਨਾ ਵਾਧਾ ਹੁੰਦਾ ਫੈਮਿਲੀ ਚ ਉਨਾ ਹੀ ਵਧੀਆ ਹੁੰਦਾ।
ਚਲੋ ਕੱਢ ਲਾ ਹੁਣ ਪੇੜੇ।
ਹਾਂ, ਰੱਜਦੇ ਨਹੀਂ ਹੁੰਦੇ ਬਾਈ ਆਪਾਂ। ਠੀਕ ਹੈ, ਹਾਂ ਕੱਢ ਫਿਰ ਛੇਤੀ, ਤਵੀ ਭਰ ਰਹੀ ਆ।
ਹਾਂ
ਕੀ ਹਜੇ ਨਾ ਸਾਡੀ ਰੋਟੀ ਦਾ ਕੰਮ ਪ੍ਰੋਸੈਸ ਹੈ ਜਿਹੜਾ ਚਾਲੂ ਏ ਆ, ਕਿਉਂਕਿ ਹੈ ਚਾਲੂ ਤਾਂ ਏ ਕਿਉਂਕਿ ਇੱਕ ਮਹੀਨੇ ਬਾਅਦ ਆ ਚੁੱਲ੍ਹੇ 'ਚ ਅੱਗ ਬਲੀ ਆ ਔਰ ਬਾਲਣੀ ਬਹੁਤ ਖੜਾਣੇ ਗੋਹੇ ਬੜੇ ਔਖੇ ਹੋਏ ਪਏ ਆ। ਕੱਲ੍ਹ ਨੂੰ ਚੁੱਲ੍ਹਾ ਸੈੱਟ ਕਰਵਾਵਾਂਗੇ। ਜਿਹੜਾ ਆ ਮੁਰਲੇ ਵਾਸਤੇ ਉਹ ਹੈ ਨਾ ਨੀਵਾਂ ਏ ਥੋੜਾ ਜਿਹਾ, ਥੋੜਾ ਜਿਹਾ ਖੁੱਲਾ ਵੀ ਆ ਔਰ ਮੂਹਰੇ ਤੇ ਨੀਵਾਂ ਵੀ ਆ, ਤਾਂ ਫਿਰ ਉਹ ਗੋਹੇ ਨਹੀਂ ਖੜਦੇ ਹੈਗੇ।
ਖੁੱਲਾ ਥੋੜਾ ਜਿਹਾ।
ਇਸ ਕਰਕੇ ਕੱਲ੍ਹ ਨੂੰ ਸੈੱਟ ਕਰਵਾਵਾਂਗੇ, ਫਿਰ ਉਹਤੇ ਬਾਅਦ ਵਧੀਆ ਬਣਿਆ ਕਰੂਗੀ। ਨਹੀਂ ਤਾਂ ਪਹਿਲਾਂ ਅਸੀਂ ਨਾ ਇੰਨਾ ਇੰਨੀ ਸੋਹਣੀ ਅੱਗ ਬਾਲ ਲੈਂਦੇ ਤੇ ਆਰਾਮ ਨਾਲ ਇਕੱਲੇ ਵੀ ਰੋਟੀ ਬਣਾਉਂਦੇ ਤੇ ਨਾ, ਇਕੱਲੇ ਵੀ ਬਣਾ ਸਕਦੇ ਤੇ, ਇੰਨਾ ਵਧੀਆ ਚੁੱਲ੍ਹਾ ਤਾਂ। ਹੁਣ ਨੀਵਾਂ ਜਿਹਾ ਹੋ ਗਿਆ ਮੂਹਰੇ ਤੇ। ਚੁੱਲ੍ਹਾ ਤਾਂ ਵਧੀਆ ਏ, ਮੂਹਰੇ ਤੇ ਨੀਵਾਂ ਹੋ ਗਿਆ ਥੋੜਾ ਜਿਹਾ, ਠੀਕ ਕਰਵਾਵਾਂਗੇ। ਪਤਾ ਨਹੀਂ ਇੱਕ ਮਹੀਨੇ ਬਾਅਦ ਲਾਉਣ ਲੱਗਿਆ ਆਦਤ ਜੀ ਘੜ ਉੱਪਰ ਜਿਹਾ ਲੱਗ ਰਿਹਾ।
ਓਪਰਾ ਲੱਗ ਰਿਹਾ।
ਹਾਂ, ਅੰਦਰ ਤੱਕ ਹੈ
ਰਾੜਨ ਨਹੀਂ ਲੱਗ ਰਿਹਾ। ਰਾੜਨ ਨਹੀਂ
ਰਾੜਨ ਵਾਲਿਆਂ ਨੂੰ ਲੱਗਦਾ, ਬਣਾਉਣ ਵਾਲਿਆਂ ਨੂੰ ਤਾਂ ਸੌਖਾ ਹੀ ਆ ਨਾ, ਵੇਲਣ ਵਾਲਿਆਂ ਦਾ ਸੌਖਾ ਹੀ ਆ।
ਬੇਲਣ ਵਾਲਿਆਂ ਨੂੰ ਔਖਾ ਕੀ ਆ।
ਸੌਖਾ ਹੀ ਆ, ਵੇਲਣ ਵਾਲੇ ਦਾ ਕੰਮ ਜ਼ਿਆਦਾ ਸੌਖਾ ਹੁੰਦਾ। ਮਾੜਾ ਜਿਹਾ ਆਣਾ ਆ ਜਾਓ, ਮੈਂ ਤਾਂ ਜਾ ਰਹੀ ਹਾਂ। ਆਣਾ ਆ ਜਾਓ, ਮੈਂ ਛੱਡ ਕੇ ਵਗ ਜੂੰਗੀ। ਨਹੀਂ ਲੋ ਜੀ, ਯੂਵੀ ਆਬੂ ਨਾ ਮੇਰੇ ਕਿਨੀ ਦੇਖ ਰਹੇ ਵੀ ਕਿਤੇ ਗੱਗੂ ਮੈਨੂੰ ਛੱਡ ਕੇ ਤਾਂ ਨਹੀਂ ਵਗ ਜੂਗੀ। ਧਿਆਨ ਮੇਰੇ ਕਿਨੀ ਹੋਈ ਹੈ। ਛੇਤੀ ਕਰ ਲੈ ਸ਼ੁਸ਼ੂ, ਫਿਰ ਮੈਂ ਛੱਡ ਕੇ ਨਹੀਂ ਜਾਂਦੀ। ਤੇ ਅੱਜ ਸਾਡੀ ਗੁਰਦੁਆਰਾ ਸਾਹਿਬ ਜਾਣ ਵਾਲੀ ਪਾਰਟੀ ਥੋੜੀ ਜਿਹੀ ਵੱਧ ਗਈ, ਗੈਂਗ ਵੱਧ ਗਈ ਥੋੜੀ ਜਿਹੀ। ਭੂਆ ਆ ਗਈ ਅੱਜ, ਰਾਵੀ ਰਾਵੀ ਉਹ ਕਦੇ ਕਦੇ ਚਲੇ ਜਾਂਦੀ ਆ ਜਦ ਉਹਨੇ ਜਾਣਾ ਹੁੰਦਾ, ਜੋ ਫੋਨ ਕਰ ਦਿੰਦੀ ਹੁੰਦੀ ਆ। ਜ਼ਿਆਦਾਤਰ ਤਾਂ ਅਸੀਂ ਦੋਏ ਜਾ ਰਹੀਆਂ ਤੇ ਹੁਣ ਭੂਆ ਗਈ ਹੋਈ ਤੀ, ਪਰ ਭੂਆ ਸਾਡੀ ਵਾਪਸ ਆ ਗਈ ਫਿਰ, ਇਸ ਕਰਕੇ ਅੱਜ ਭੂਆ ਨਾਲ ਜਾਵਾਂਗੇ, ਕਿਉਂਕਿ ਭੂਆ ਤਾਂ ਰੋਜ਼ ਗੁਰਦੁਆਰੇ ਜਾਣ ਵਾਲੀ ਆ, ਇੱਕ ਵੀ ਦਿਨ ਨਾਂਗਾ ਨਹੀਂ ਪਾਉਂਦੀ ਭੂਆ ਤਾਂ। ਦੇਖੀ ਕਿਵੇਂ ਭੱਜ ਰਹੀ ਆ। ਰੋਟੀ ਗਰਮ ਕਰ ਲੈ ਫਿਰ ਆ ਕੇ, ਮੈਂ ਤਾਂ ਗੈਸ ਬਾਲਣ ਆਈ ਤੀ ਹਜੇ, ਤੂੰ ਪਹਿਲਾਂ ਹੀ ਰੋਟੀ ਉਹ ਬਣਾ ਲਈ।
ਠੰਡਾ ਪਿਆ। ਚੱਲ ਮੈਂ ਕੌਲੀ ਚ ਗਰਮ ਕਰ ਰਹੀ ਹਾਂ।
ਘੀ ਵੀ ਨਹੀਂ ਪਿੰਗਲਣਾ।
ਕੀ ਮੈਂ ਪਾਉਂਦੀ ਨਹੀਂ।
ਥੋੜਾ ਜਿਹਾ ਘਟਾ ਦਿੰਦੀ।
ਉਹ ਥੋੜਾ ਜਿਹਾ ਤੁੜਿਆ ਦੇਖੀ, ਰੋਟੀ ਵੀ ਤਾਂ ਖਾਣੀ ਹੋਣਾ।
ਮੈਨੂੰ ਤਾਂ ਕੋਈ ਚੱਕਰ ਨਹੀਂ, ਪਿੱਛੇ ਐਂਡ 'ਚ ਦੋ ਰਹਿੰਦੇ ਨੇ।
ਤੁਸੀਂ ਤੈਂ ਕਿਹਾ, ਤੁਸੀਂ ਕਿਹਾ ਵੀ ਮੈਂ ਦੋ ਚਮਚੇ ਖਾਉਂਗੀ, ਹੁਣ ਦੋ ਹੀ ਖਾਏ।
ਖਾ ਲੈ ਮੈਂ ਦੋ ਚਮਚੇ ਇੱਕ ਰੋਟੀ ਨਾਲ, ਮੈਂ ਨਹੀਂ ਖਾਂਦੀ ਹੁਣ।
ਬਸ ਖਾ ਲਈ ਰੋਟੀ। ਬਸ ਠੀਕ ਹੈ, ਫਿਰ ਸਰਜੂ।
ਮੈਨੂੰ ਐ ਵੀ ਘਰ ਮੈਨੂੰ ਐ ਵੀ ਘਰਦਿਆਂ ਦਾ ਸਰ ਜੂਗਾ, ਦੋ ਚਮਚੇ ਰੋਟੀ ਪਾ ਧਰ ਕੇ ਹੀ ਖਾ ਲੈ, ਦੇਖ ਲੈ ਮੈਂ।
ਫਿਰ ਸਰਜੂ ਜੇ ਤੁਹਾਡੇ ਖਾ ਲਈ। ਸਭ ਤੋਂ ਜ਼ਿਆਦਾ ਤੁਸੀਂ ਖਾਂਦੇ।
ਹਾਂ ਹਾਂ, ਤੇਰੀ ਕੌਲੀ ਭਰ ਜਾਂਦੀ ਆ ਤਾਂ ਮੈਂ ਰੋਕੀ ਆ ਕੇ, ਨਹੀਂ ਤਾਂ ਕੌਲੀ ਭਰ ਕੇ ਜਾਂਦੀ ਐ। ਇਹ ਬਿੰਗੀ ਬਿੰਗੀ ਕਾਹਦੇ ਜਾ ਰਹੀ ਹੈ? ਕੰਧ ਨਾਲ ਵੱਜ ਜਾ ਕੇ। ਲਓ ਜੀ, ਹੁਣ ਰੋਟੀ ਪਾਣੀ ਸਾਰਿਆਂ ਦਾ ਨਿਬੜ ਗਿਆ ਤੇ ਹੁਣ ਅਸੀਂ ਮੰਜੇ ਬਿਸਤਰੇ ਲਏ ਵਿਛਾ, ਤੇ ਸਾਰੇ ਹਜੇ ਉੱਧਰ ਬੈਠੇ ਗੱਲਾਂ ਮਾਰ ਰਹੇ ਆ ਬਾਹਰ ਬੈਠੇ, ਤੇ ਅਸੀਂ ਦੇਖ ਰਹੇ ਹਾਂ ਟੀਵੀ। ਟੀਵੀ 'ਚ ਦੇਖ ਰਹੇ ਹਾਂ ਜੇਠਾ ਲਾਲ। ਤੇ ਅੱਜ ਦਾ ਵਲੌਗ ਆਪਣਾ ਇੱਥੇ ਤੱਕ ਸੀਗਾ। ਉਮੀਦ ਹੈ ਵੀ ਤੁਹਾਨੂੰ ਜਰੂਰ ਜਰੂਰ ਪਸੰਦ ਆਊਗਾ, ਤੇ ਮੇਰੀ ਇੰਸਟਾਗ੍ਰਾਮ ਆਈਡੀ ਨੂੰ ਜਰੂਰ ਫੋਲੋ ਕਰਿਓ ਜੀ, ਗਗਨ BOPARAI PRODUCTION, ਤੇ ਚੈਨਲ ਨੂੰ ਨਹੀਂ ਸੌਰੀ ਗਗਨ BOPARAI ਅੱਠ ਸੌ ਪੰਜ ਮੇਰੀ ਆਈਡੀ ਹੈ ਇੰਸਟਾਗ੍ਰਾਮ ਦੀ, ਤੇ ਚੈਨਲ BOPARAI PRODUCTION ਜਿਹੜਾ ਕਿ ਪਤਾ ਹੀ ਹੈ। ਪਲੀਜ਼ ਫੋਲੋ ਨਾ ਸੌਰੀ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸੋਹਣੇ ਸੋਹਣੇ ਕਮੈਂਟ ਕਰਦੇ ਰਹੋ। ਕਮੈਂਟ ਬਾਕਸ ਆਪਣਾ ਔਨ ਹੋ ਚੁੱਕਿਆ, ਬਾਕੀ ਅੱਗੇ ਦਾ ਪਤਾ ਨਹੀਂ ਵੀ ਕਿੰਨੀ ਕੁ ਦੇਰ ਹੋਊਗਾ, ਕਿਉਂਕਿ ਆਪਣੇ ਆਪ ਹੀ ਨਾ ਕਈ ਵਾਰ ਵਿੱਚ ਨੂੰ ਆਪਣੇ ਆਪ ਹੀ ਹੋ ਜਾਂਦਾ ਹੈ, ਗੜਬੜ ਹੋ ਜਾਂਦੀ ਹੈ। ਟਰਾਈ ਵੀ ਕਰਦੇ ਆ, ਔਨ ਵੀ ਕਰਦੇ ਆ, ਫਿਰ ਆਪੇ ਆਫ ਹੋ ਜਾਂਦੇ ਨੇ ਕਮੈਂਟ। ਇਹਦੇ ਵਿੱਚ ਸਾਡਾ ਕੋਈ ਕਸੂਰ ਨਹੀਂ ਹੁੰਦਾ, ਅਸੀਂ ਚਾਹੇ ਜਿੱਦਾਂ ਮਰਜ਼ੀ ਕਮੈਂਟ ਆਈ ਜਾਣ, ਚਾਹੇ ਜੇ ਮਰਜ਼ੀ ਆਈ ਜਾਣ, ਕਦੇ ਆਫ ਨਹੀਂ ਕਰਦੇ ਹੈਗੇ। ਤੇ ਬਸ ਸਾਡਾ ਮੇਲਾ ਵੀ ਪਿੰਡ ਦਾ ਆਉਣ ਵਾਲਾ, ਤੇ ਸਾਨੂੰ ਬਹੁਤ ਬੜਾ ਬੜਾ ਨਹੀਂ ਸੋਰੀ ਬਹੁਤ ਜ਼ਿਆਦਾ ਚਾਅ ਚੜ੍ਹਿਆ ਪਿਆ, ਕਿਉਂਕਿ ਆਪਣੇ ਪਿੰਡ 'ਚ ਮੇਲਾ ਹੋਵੇ ਹੈ ਨਾ, ਚਾਹੇ ਆਪਾਂ ਕੁਛ ਉੱਥੇ ਲੈਣਾ ਹੋਵੇ ਜਾਂ ਨਾ ਲੈਣਾ ਹੋਵੇ, ਬਸ ਐਵੇਂ ਹੀ ਘੁੰਮਣਾ ਫਿਰਨਾ ਹੋਵੇ, ਫਿਰ ਵੀ ਬਸ ਚੋਅ ਜਿਹਾ ਚੜ੍ਹ ਜਾਂਦਾ ਏ। ਵੈਸੇ ਬਾਹਰ ਤਾਂ ਆਪਾਂ ਮੇਲੇ ਦੇਖਦੇ ਹੀ ਰਹਿੰਦੇ ਆ ਨਾ, ਜਿਹੜੇ ਪਿੰਡ ਦਾ ਹੁੰਦਾ ਨਾ ਮਤਲਬ ਉਹ ਮੇਲੇ ਦਾ ਨਾ ਚਾਅ ਹੀ ਅੱਡ ਜਿਹਾ ਹੁੰਦਾ, ਅਲੱਗ ਜਿਹਾ ਹੁੰਦਾ ਵੀ ਸਾਡੇ ਆਪਣੇ ਪਿੰਡ 'ਚ ਆ ਖੂਬ ਢੋਲ ਬਾਜੇ ਵੱਜਦੇ ਨੇ। ਉਹ ਤਾਂ ਬਾਹਰ ਪਿੰਡ ਤੇ ਬਾਹਰ ਤਾਂ ਲੱਗਦੇ ਹੀ ਰਹਿੰਦੇ ਨੇ, ਜਿਹੜਾ ਪਿੰਡ 'ਚ ਹੁੰਦਾ ਨਾ ਉਹਦਾ ਚਾਅ ਸਾਨੂੰ ਜ਼ਿਆਦਾ ਹੁੰਦਾ। ਇਹ ਚਲੋ ਜੀ, ਹੁਣ ਮਿਲਦੇ ਆਪਾਂ ਅਗਲੇ ਵਲੌਗ 'ਚ। ਬਾਏ ਬਾਏ। You we bye ਕਰਦੀ, ਬਾਏ।